ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਤੁਹਾਨੂੰ ਬਹੁਤ ਖੂਬਸੂਰਤ ਇੱਕ ਰਸਤੇ ਦੀ ਸੈਰ ਕਰਾਵਾਂਗੇ। ਰਾਜਸਥਾਨ ਦੇ ਤੁਸੀਂ ਬਹੁਤ ਸਾਰੇ ਹਾਈਵੇ ਜ਼ਰੂਰ ਦੇਖੇ ਹੋਣਗੇ, ਪਰ ਅੱਜ ਤੁਹਾਨੂੰ ਇੱਕ ਇੱਥੇ ਜਿਹੜਾ ਪਿੰਡਾਂ ਦਾ ਲਿੰਕ ਰੋਡ ਜਿਸ ਨੂੰ ਕਹਿੰਦੇ ਆ, ਉਸ ਦੇ ਉੱਪਰ ਆਪਾਂ ਅੱਜ ਸਫ਼ਰ ਕਰਾਂਗੇ। ਆਪਾਂ ਦੋਸਤੋ ਜਾ ਰਹੇ ਹਾਂ ਸੂਰਤਗੜ੍ਹ ਤੋਂ ਆਪਣਾ ਸਫ਼ਰ ਸਟਾਰਟ ਕਰਕੇ ਜਾਖੜਾਂ ਵਾਲੀ ਤੱਕ, ਤੇ ਇੱਥੋਂ ਦੋਸਤੋ ਇਹ ਸਿੱਧਾ ਜਿਹੜਾ ਰੋਡ ਜਾਂਦਾ, ਸਭ ਤੋਂ ਪਹਿਲਾਂ ਇਹਦੇ ਉੱਪਰ ਜਿਹੜਾ ਰੰਗ ਮਹਿਲ ਪਿੰਡ ਆਉਂਦਾ। ਰੰਗ ਮਹਿਲ ਤੋਂ ਅੱਗੇ ਦੋਸਤੋ ਇੱਥੋਂ ਇੱਕ ਘੱਗਰ ਜਿਹੜੀ ਨਦੀ ਆ ਉਹ ਕ੍ਰਾਸ ਕਰਦੀ ਆ, ਤੇ ਇਹਨਾਂ ਦਿਨਾਂ ਦੇ ਵਿੱਚ ਘੱਗਰ ਨਦੀ ਦੇ ਵਿੱਚ ਪਾਣੀ ਆ। ਬਹੁਤ ਖੂਬਸੂਰਤ ਇੱਥੋਂ ਦਾ ਵਿਊ ਆ। ਤੁਸੀਂ ਦੇਖ ਰਹੇ ਹੋ ਕਿ ਆਸੇ-ਪਾਸੇ ਜਿਹੜੇ ਟਿੱਬੇ ਨਜ਼ਰ ਆ ਰਹੇ ਆ ਤੇ ਵਿੱਚ ਇਹ ਜਿਹੜੀ ਨਦੀ ਆ ਉਹ ਵਗ ਰਹੀ ਆ। ਇਹ ਘੱਗਰ ਨਦੀ ਦਾ ਵਿਊ ਆ ਜਿਹੜਾ ਤੁਹਾਨੂੰ ਦਿਖਾ ਰਹੇ ਆ। ਇੱਥੋਂ ਅੱਗੇ ਸੂਰਤਗੜ੍ਹ ਤੋਂ ਨੂਪਗੜ੍ਹ ਤੇ ਅੱਗੇ ਇਹ ਪਾਕਿਸਤਾਨ ਵਾਲੇ ਪਾਸੇ ਨੂੰ ਚਲੀ ਜਾਂਦੀ ਆ। ਇਹ ਘੱਗਰ ਨਦੀ ਦਾ ਜਿਹੜਾ ਨਜ਼ਾਰਾ, ਸੂਰਤਗੜ੍ਹ ਦੇ ਨੇੜੇ ਇੱਥੇ ਰੰਗ ਮਹਿਲ ਆ, ਉੱਥੋਂ ਦਾ ਵਿਊ ਤੁਹਾਨੂੰ ਦਿਖਾ ਰਹੇ ਆ। ਇਸ ਪਾਸੇ ਨੂੰ ਜਿਹੜਾ ਪਾਣੀ ਆ ਉਹ ਅੱਗੇ ਜਾ ਰਿਹਾ ਹੈ। ਪਿਛਲੇ ਪਾਸੇ ਜਿਹੜਾ ਪਾਣੀ ਦੂਜਾ ਪਾਸਾ ਤੁਹਾਨੂੰ ਵਿਖਾਇਆ ਸੀ, ਉਸ ਪਾਸੇ ਪਾਣੀ ਆ ਜਿਹੜਾ ਕੁਝ ਸਟੋਰ ਵੀ ਹੁੰਦਾ ਹੈ। ਰਾਜਸਥਾਨ ਦੇ ਬੜੇ ਰੰਗ ਨੇ ਦੋਸਤੋ, ਕਿਤੇ ਪਾਣੀ ਵੀ ਨਜ਼ਰ ਆਉਂਦਾ ਹੈ, ਕਿਤੇ ਟਿੱਬੇ ਵੀ ਨਜ਼ਰ ਆਉਂਦੇ ਆ ਤੇ ਕਿਤੇ ਹਰਿਆਲੀ ਵੀ ਨਜ਼ਰ ਆਉਂਦੀ ਆ। ਇਸ ਏਰੀਏ ਦੇ ਵਿੱਚ ਥੋੜ੍ਹੀ ਬਹੁਤ ਕਿਤੇ ਕਿਤੇ ਜਿਹੜੀ ਸੇਮ ਆ ਉਹ ਵੀ ਦੇਖਣ ਨੂੰ ਮਿਲਦੀ ਆ। ਉਸ ਤੋਂ ਅੱਗੇ ਦੋਸਤੋ ਜਿਹੜਾ ਪਿੰਡ ਆ ਉਹ ਮਾਣਕਥੇੜੀ ਪਿੰਡ ਆਉਂਦਾ ਹੈ। ਇਹ ਛੋਟੀ ਜਿਹੀ ਸੜਕ ਆ, ਪਰ ਇਸ ਦੇ ਉੱਪਰ ਜਿਹੜਾ ਟ੍ਰੈਫਿਕ ਆ ਉਹ ਰੈਗੂਲਰ ਚੱਲਦਾ ਰਹਿੰਦਾ, ਕਿਉਂਕਿ ਸੂਰਤਗੜ੍ਹ ਤੋਂ ਅੱਗੇ ਰਾਵਤਸਰ ਤੱਕ ਤੇ ਉੱਧਰੋਂ ਕਾਲੀਆਂ ਬੰਗਾਂ ਤੱਕ ਜਿਹੜੀ ਇਹ ਸੜਕ ਆ ਅੱਗੇ ਜੋੜਦੀ ਆ। ਦੋਸਤੋ ਇਹ ਸ਼ਾਮ ਦਾ ਸਮਾਂ, ਤੁਸੀਂ ਇੱਥੋਂ ਦੇ ਵਿਊ ਦੇਖੋ ਕਿੰਨੇ ਖੂਬਸੂਰਤ ਆ। ਛੋਟੇ ਛੋਟੇ ਜਿਹੜੇ ਆਸੇ-ਪਾਸੇ ਹੋਰ ਵੀ ਪਿੰਡ ਨੇ, ਆਪਾਂ ਤੁਹਾਨੂੰ ਜਿਹੜੇ ਮੇਨ ਮੇਨ ਇਸ ਰੋਡ ਦੇ ਉੱਪਰ ਪਿੰਡ ਆਉਂਦੇ ਆ ਉਹਨਾਂ ਦੇ ਆਪਾਂ ਜ਼ਿਕਰ ਕਰ ਰਹੇ ਆ, ਉਹਨਾਂ ਦੇ ਤੁਹਾਨੂੰ ਨਾਮ ਦੱਸ ਰਹੇ ਆ ਕਿ ਕਿਹੜੇ ਕਿਹੜੇ ਪਿੰਡ ਆਉਂਦੇ ਆ। ਇਸ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਜਿਹੜੇ ਰਾਜਸਥਾਨ ਦੇ ਆ ਉਹ ਵੱਖੋ ਵੱਖ ਰੰਗ ਆ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਦੋਸਤੋ ਇਹ ਜਿਹੜਾ ਆਸੇ-ਪਾਸੇ ਇੱਥੇ ਕੁਝ ਫਸਲਾਂ ਵੀ ਨੇ, ਜਿਸ ਤਰ੍ਹਾਂ ਇੱਥੇ ਇਹਨਾਂ ਦਿਨਾਂ ਦੇ ਵਿੱਚ ਬਾਜਰੇ ਵਗੈਰਾ ਦੀ ਫਸਲ ਵੀ ਕਾਫੀ ਨਜ਼ਰ ਆਉਂਦੀ ਆ, ਤੇ ਬਾਕੀ ਜਦੋਂ ਸਰਦੀ ਹੁੰਦੀ ਹੈ, ਸਰਦੀ ਦੇ ਵਿੱਚ ਇੱਥੇ ਆਮ ਹੀ ਜਿਹੜੀ ਸਰ੍ਹੋਂ ਦੀ ਫਸਲ ਆ ਉਹ ਦੇਖਣ ਨੂੰ ਮਿਲਦੀ ਆ। ਅੱਗੇ ਦੋਸਤੋ ਜਿਸ ਤਰ੍ਹਾਂ ਇਹ ਬਿਲਕੁਲ ਟਿੱਬੇ ਨਜ਼ਰ ਆ ਰਹੇ ਆ, ਪਰ ਜਦੋਂ ਤੁਸੀਂ ਇਹ ਟਿੱਬਿਆਂ ਨੂੰ ਕ੍ਰਾਸ ਕਰੋਗੇ ਤਾਂ ਅੱਗੇ ਦਾ ਵਿਊ ਦੇਖ ਕੇ ਤੁਹਾਨੂੰ ਇਵੇਂ ਲੱਗੇਗਾ ਕਿ ਜਿਵੇਂ ਆਪਾਂ ਯਕਦਮ ਪੰਜਾਬ ਦੇ ਵਿੱਚ ਐਂਟਰੀ ਕੀਤੀ ਹੋਵੇ। ਦੋਸਤੋ ਇਹ ਦੋਨਾਂ ਪਾਸੇ ਉੱਚੇ ਉੱਚੇ ਰੇਤ ਦੇ ਟਿੱਬੇ ਤੇ ਅੱਗੇ ਦਾ ਜਿਹੜਾ ਵਿਊ ਆ ਉਹ ਦੇਖੋ ਕਿੰਨਾ ਸ਼ਾਨਦਾਰ ਆ, ਜਿਸ ਤਰ੍ਹਾਂ ਲੱਗ ਰਿਹਾ ਕਿ ਪੰਜਾਬ ਦਾ ਕੋਈ ਪਲੇਨ ਏਰੀਆ ਹੋਵੇ। ਤਾਂ ਦੋਨਾਂ ਪਾਸਿਓਂ ਦੀ ਕਿੰਨੀ ਖੂਬਸੂਰਤੀ ਆ, ਕਿੰਨੀ ਹਰਿਆਲੀ ਆ ਜਿਹੜੀ ਉਹ ਦੂਰ ਦੂਰ ਤੱਕ ਨਜ਼ਰ ਆਉਂਦੀ ਆ। ਤਾਂ ਦੋਸਤੋ, ਜਿਸ ਤਰ੍ਹਾਂ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਸੀ ਕਿ ਇਸ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਜਿਹੜੇ ਰਾਜਸਥਾਨ ਦੇ ਵੱਖੋ ਵੱਖ ਰੰਗ ਆ ਉਹ ਦੇਖਣ ਨੂੰ ਮਿਲਣਗੇ। ਇਹ ਜਿਹੜਾ ਰੋਡ ਦੇ ਉੱਪਰ ਦੋਸਤੋ ਪਿੰਡ ਆ, ਇਹ ਮਾਣਕਥੇੜੀ ਪਿੰਡ ਆ। ਇਹ ਵੀ ਕਾਫੀ ਪੁਰਾਣਾ ਤੇ ਵੱਡਾ ਪਿੰਡ ਆ। ਇਹ ਬਿਲਕੁਲ ਸੜਕ ਦੇ ਉੱਪਰ ਹੀ ਵਸਿਆ ਹੋਇਆ ਹੈ। ਤਾਂ ਦੋਸਤੋ, ਮਾਣਕਥੇੜੀ ਪਿੰਡ ਨੂੰ ਅੱਗੇ ਆਪਾਂ ਕ੍ਰਾਸ ਕਰਦੇ ਹਾਂ ਤਾਂ ਉਸ ਤੋਂ ਬਾਅਦ ਜਿਹੜਾ ਇਹ ਥੋੜ੍ਹਾ ਜਿਹਾ ਆਸੇ-ਪਾਸੇ ਏਰੀਆ ਨਜ਼ਰ ਆਉਂਦਾ, ਇੱਥੇ ਦਰਖਤ ਬੇਸ਼ੱਕ ਬਹੁਤ ਜ਼ਿਆਦਾ, ਪਰ ਆਸੇ-ਪਾਸੇ ਥੋੜ੍ਹਾ ਸੇਮ ਦਾ ਏਰੀਆ ਵੀ ਆ। ਇਸ ਏਰੀਏ ਦੇ ਵਿੱਚ ਕਾਫੀ ਸਾਰੀ ਜਦੋਂ ਬਰਸਾਤਾਂ ਜ਼ਿਆਦਾ ਹੁੰਦੀਆਂ ਨੇ, ਉਹਨਾਂ ਦਿਨਾਂ ਦੇ ਵਿੱਚ ਪਾਣੀ ਕਾਫੀ ਦੇਖਣ ਨੂੰ ਮਿਲਦਾ ਹੈ। ਜਿਸ ਤਰ੍ਹਾਂ ਤੁਸੀਂ ਆਸ-ਪਾਸ ਦੇਖ ਰਹੇ ਹੋ ਕਿ ਸਾਰਾ ਏਰੀਆ ਇਹ ਖਾਲੀ ਪਿਆ ਹੋਇਆ, ਇੱਥੇ ਦੋਨਾਂ ਪਾਸੇ ਜਿਹੜੀ ਸੇਮ ਦਾ ਅਸਰ ਆ ਉਹ ਕਾਫੀ ਜ਼ਿਆਦਾ ਹੈ। ਉਸ ਤੋਂ ਬਾਅਦ ਦੋਸਤੋ ਆਪਾਂ ਪਹੁੰਚੇ ਹਾਂ ਬੜੋਪਲ। ਬੜੋਪਲ ਜਿਹੜਾ ਪਿੰਡ ਆ ਉਹ ਬਹੁਤ ਜ਼ਿਆਦਾ ਪੁਰਾਣਾ ਪਿੰਡ ਆ ਤੇ ਕਾਫੀ ਵੱਡੀ ਹਿਸਟਰੀ ਵੀ ਆ ਇਸ ਪਿੰਡ ਦੀ। ਕਦੇ ਸਪੈਸ਼ਲ ਆਪਾਂ ਬੜੋਪਲ ਪਿੰਡ ਦੀ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਦੋਸਤੋ, ਜਦੋਂ ਆਪਾਂ ਬੜੋਪਲ ਨੂੰ ਐਂਟਰ ਕਰਦੇ ਹਾਂ ਤਾਂ ਇੱਥੇ ਬਹੁਤ ਸਾਰੇ ਜਿਹੜੇ ਪੁਰਾਣੇ ਕਿੱਕਰਾਂ ਦੇ ਦਰਖਤ ਨੇ ਉਹ ਨਜ਼ਰ ਆਉਂਦੇ ਆ। ਇਸ ਤਰ੍ਹਾਂ ਲੱਗਦਾ ਕਿ ਜਿਵੇਂ ਆਪਾਂ ਅੱਜ ਤੋਂ 30 ਕੁ ਸਾਲ ਪਹਿਲਾਂ ਜਿਹੜਾ ਪੰਜਾਬ ਦਾ ਵਿਊ ਸੀ, ਪੰਜਾਬ ਦੇ ਪਿੰਡਾਂ ਦਾ ਮਾਹੌਲ ਸੀ, ਉਹ ਮਾਹੌਲ ਆ ਜਿਹੜਾ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਇਹ ਦੋਸਤੋ ਜਿਹੜੀ ਬੱਸ ਆ ਇਹ ਸੂਰਤਗੜ੍ਹ ਨੂੰ ਜਾ ਰਹੀ ਹੈ, ਇੱਧਰੋਂ ਰਾਵਤਸਰ ਵੱਲੋਂ ਆਉਂਦੀ ਆ। ਪੰਜਾਬ ਦੇ ਵਿੱਚ ਅੱਜ ਤੋਂ 30-35 ਸਾਲ ਪਹਿਲਾਂ ਇਹੀ ਵਿਊ ਸੀ ਕਿ ਸੜਕਾਂ ਦੇ ਉੱਪਰ ਜਿਹੜੇ ਉਹ ਕਿੱਕਰ ਦੇ ਦਰਖਤ ਆਮ ਹੀ ਦੇਖਣ ਨੂੰ ਮਿਲਦੇ ਸੀ। ਰਾਜਸਥਾਨ ਦੇ ਇਸ ਏਰੀਏ, ਇਸ ਰੋਡ ਦੇ ਉੱਪਰ ਅੱਜ ਵੀ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਦਾ ਵਿਊ ਆ ਉਹ ਤੁਹਾਨੂੰ ਦੇਖਣ ਨੂੰ ਮਿਲਦਾ। ਦੋਸਤੋ, ਹਾਲੇ ਆਪਾਂ 4-5 ਮਿੰਟ ਦੀ ਵੀਡੀਓ ਹੀ ਤੁਸੀਂ ਦੇਖੀ ਆ, ਜਿਹਦੇ ਵਿੱਚ ਰਾਜਸਥਾਨ ਦੇ ਕਿੰਨੇ ਰੰਗ ਆ ਤੁਹਾਨੂੰ ਦੇਖਣ ਨੂੰ ਮਿਲੇ ਆ। ਇਹ ਦੋਸਤੋ ਜਿਹੜੇ ਸ਼ਾਰਟਕਟ ਆਪਾਂ ਜਾ ਰਹੇ ਹਾਂ, ਇਹ ਸੂਰਤਗੜ੍ਹ ਤੋਂ ਇੱਧਰੋਂ ਜਾਖੜਾਂ ਵਾਲੀ ਹੋ ਕੇ ਤੇ ਅੱਗੇ ਚੋਲਿਆਂ ਵਾਲੀ ਕੱਟ ਤੇ ਜਾਂਦਾ ਤੇ ਉੱਥੋਂ ਭਾਰਤਮਾਲਾ ਜਿਹੜੀ ਅੱਗੇ ਡੱਬਵਾਲੀ ਬਠਿੰਡਾ ਵੱਲ ਨੂੰ ਜਾਂਦੀ ਆ, ਉਸ ਦੇ ਨਾਲ ਅਟੈਚ ਹੋ ਜਾਂਦਾ ਹੈ। ਬਹੁਤ ਵਧੀਆ ਜਿਹੜਾ ਰਸਤਾ ਹੈ, ਸਾਫ਼ ਸੁਥਰਾ ਰੋਡ ਆ। ਜੇਕਰ ਕੋਈ ਦੋਸਤ ਮਿੱਤਰ ਪੰਜਾਬ ਤੋਂ ਆਉਂਦੇ ਆ, ਸੂਰਤਗੜ੍ਹ ਜਾਣਾ ਹੈ ਤਾਂ ਚੋਲਿਆਂ ਵਾਲੀ ਕੱਟ ਉਤਰ ਕੇ ਇਸ ਰੋਡ ਤੋਂ ਹੋ ਕੇ ਆਪਾਂ ਸੂਰਤਗੜ੍ਹ ਜਿਹੜਾ ਪਹੁੰਚ ਸਕਦੇ ਹਾਂ। ਟਾਈਮ ਵੀ ਘੱਟ ਲੱਗਦਾ ਹੈ ਤੇ ਬਾਕੀ ਜਿਹੜਾ ਰੋਡ ਆ ਉਹ ਵੀ ਬਹੁਤ ਵਧੀਆ। ਦੋਸਤੋ, ਹੁਣ ਅੱਗੇ ਆਪਾਂ ਜਾ ਰਹੇ ਹਾਂ ਜਾਖੜਾਂ ਵਾਲੀ ਵੱਲ ਨੂੰ ਤੇ ਇਹ ਤੁਸੀਂ ਦੇਖੋ ਕਿ ਇੱਧਰ ਵੀ ਆਸੇ-ਪਾਸੇ ਕੁਛ ਏਰੀਏ ਦੇ ਵਿੱਚ ਟਿੱਬੇ ਵੀ ਨੇ ਤੇ ਕੁਛ ਏਰੀਏ ਦੇ ਵਿੱਚ ਆ ਜਿਹੜੀ ਉਹ ਖੇਤੀ ਵੀ ਵਧੀਆ ਹੁੰਦੀ ਆ। ਇਹਦੇ ਉੱਪਰ ਜਿਹੜੇ ਦਰਖਤ ਆ ਉਹਨਾਂ ਦਾ ਵਿਊ ਆ ਜਿਹੜਾ ਕਿੰਨਾ ਸ਼ਾਨਦਾਰ ਆ, ਦੇਖਣ ਵਾਲਾ ਹੈ। ਬਹੁਤ ਸਾਰੇ ਜਿਹੜੇ ਇੱਥੇ ਜ਼ਿਆਦਾਤਰ ਇਹ ਪਹਾੜੀ ਕਿੱਕਰ ਨੇ ਦੋਨਾਂ ਪਾਸੇ।
ਇਹ ਸਾਰੀ ਸੜਕ ਤੇ ਹੀ ਦੋਸਤੋ ਅੱਗੇ ਇਸੇ ਤਰ੍ਹਾਂ ਦੇਖਣ ਨੂੰ ਮਿਲਦੇ ਆ, ਇਸੇ ਤਰ੍ਹਾਂ ਦਾ ਜਿਹੜਾ ਵਿਊ ਆ ਉਹ ਇਸ ਰੋਡ ਦੇ ਉੱਪਰ ਦੇਖਣ ਨੂੰ ਮਿਲੇਗਾ। ਸ਼ਾਮ ਦਾ ਸਮਾਂ ਹੈ ਤੇ ਰਾਜਸਥਾਨ ਦੇ ਦੋਸਤੋ ਇਸ ਵੀਡੀਓ ਦੇ ਰਾਹੀਂ ਅਸੀਂ ਵੱਖੋ ਵੱਖ ਰੰਗ ਆ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਤਾਂ ਦੋਸਤੋ, ਆਪਾਂ ਜਿਹੜੀ ਅੱਜ ਦੀ ਵੀਡੀਓ ਆ ਉਹ ਜਾਖੜਾਂ ਵਾਲੀ ਤੱਕ ਕਰਾਂਗੇ। ਜਿਹੜੇ ਦੋਸਤ ਮਿੱਤਰ ਇੱਥੋਂ ਆਸੇ-ਪਾਸੇ ਦੇ ਪਿੰਡਾਂ ਤੋਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਆ, ਆਪਣੇ ਪਿੰਡ ਦਾ ਨਾਮ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਆ ਜੇ, ਜਾਂ ਜਿਹੜੇ ਦੋਸਤ ਮਿੱਤਰਾਂ ਨੇ ਇਸ ਸੜਕ ਦੇ ਉੱਪਰ ਪਹਿਲਾਂ ਕਦੇ ਸਫ਼ਰ ਕੀਤਾ ਉਹ ਵੀ ਆਪਣੀਆਂ ਕਮੈਂਟਾਂ ਦੇ ਵਿੱਚ ਯਾਦਾਂ ਸਾਂਝੀਆਂ ਜ਼ਰੂਰ ਕਰਿਓ। ਤੇ ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ, ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਜੇ, ਵੀਡੀਓ ਨੂੰ ਅੱਗੇ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਇਸ ਸਮੇਂ ਜਾਖੜਾਂ ਵਾਲੀ ਤੇ ਤੁਸੀਂ ਕਰੋ ਸਫ਼ਰ ਨੂੰ ਇੰਜੋਏ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।